चोला साहब गुरु नानक साहब न अकालमेर पासों छह वस्तु प्राप्त हुई जस्तान ने सोडी परिवार को मुसलमानी जो सवेरे कड़ा प्रसाद की देख करता है लोग मेरा मजाक उठाने कुछ ऐसी दात बख्श जिन्हें सिखी का वादा हो सिख के विरसे अरदस है दुख आए सुख आए सिख का कम है गुरु ग्रंथ साहब महाराज गुरु ग्रंथ गुरु महाराज के अगर चरणा च अरस करनी ਸਗੀ ਜੀ ਮੈਂ ਤੁਹਾਡਾ ਆਪਣਾ ਲਾਹਰ ਸਿੰਘ ਕਸ਼ੂਪੁਰ ਅੱਜ ਜਦਸੀ ਪਹੁੰਚਿਆ ਜਲਾ ਦਫਾਸਪੁਰ ਦੇ ਉਹ ਦੋੜਾ ਡੇਰਾ ਬਾਬਾ ਨਾਨਕ ਤੇ ਥੋੜਾ ਸਾਹ ਉਹ ਸਾਡੇ ਨਾਲ ਬਾਬਾ ਅਫਤਾਰ ਸਿੰਘ ਜੀ ਦੀ ਵੇਦੀ ਉਹ ਉਹਨਾਂ ਨਾਲ ਗੱਲਬਾਤ ਕਰਕੇ ਉਰਦਨ ਸਾਹਿਬ ਦੇ ਇਤਿਹਾਸ ਤੋਂ ਸੰਤਾਂ ਨੂੰ ਜਾਣਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕਟਿਆਲਾ ਸ਼ਰੀ ਤੋਂ ਇੱਕ ਮਾਚੂ ਦਾ ਸੰਗ ਚੱਲਦਾ ਕੀ ਤੇ ਸੀ? ਦੇਖੋ ਜਿਹੜਾ ਇੱਕ ਤਰੀਕ ਨੂੰ ਕਟਿਆਲਾ ਸਿਆਨੀਆਂ ਤੋਂ ਸੰਗ ਚੱਲਦਾ ਹੈ ਇੱਕ ਤੇ ਇਹ ਵੀ ਦਰਸਾਉਂਦਾ ਕਿ ਜਿਹੜੇ ਸਾਡੇ ਬਜ਼ੁਰਗ ਸੰਜਿਹੜੇ ਚੋਲਾ ਸਾਹਿਬ ਲੈ ਕੇ ਆਏ ਸਨ ਬਾਬਾ ਕਾਬਲੀ ਮਲ ਜੀ ਉਨ੍ਹਾਂ ਦਾ ਇਧਰ ਦੁਆਬੇ ਦੀਆਂ ਸੰਗਤਾਂ ਨਾਲ ਬੜਾ ਪਿਆਰ ਸੀ ਉਸ ਵਕਤ ਵੀ ਤੇ ਇਹ ਚੋਲਾ ਸਾਹਿਬ ਜਿਹੜਾ ਮੈਂ ਸ਼ਾਰਟ ਵਿੱਚ ਦੱਸਦਾ ਕਿ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਥੀ ਪਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਜਿਹੜੀਆਂ 5 ਵਸਤਾਂ ਨੇ ਸੋਢੀ ਪਰਿਵਾਰਕੁੱਲ ਨੇ ਸੈਲੀ ਟੋਪੀ ਕਿਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਵਿੱਚ ਮਾਲਾ ਪੋਥੀ ਪਵੇ ਗੁਰੂ ਅਰਸਾ ਸਾਹਿਬ ਡਿਸਟ੍ਰਿਕਟ ਫ਼ਰੋਜ਼ਪੁਰ ਵਿੱਚ 6ਵੀਂ ਵਸਤ ਜਿਹੜੀ ਹੈ ਉਹ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਸਥਿਤ ਹੈ ਜੋ ਬੇਦੀ ਪਰਿਵਾਰਕ ਉਹ oh, ਇੱਥੇ ਇਹ ਇਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਦੇ ਮਾਰੇ ਨੂੰ ਗੁਰਗੱਦੀ ਗਈ ਫਿਰ ਸਾਰੇ ਬਾਣੇ ਉਹਨਾਂ ਕੋ ਲਾ ਕੇ ਫਿਰ ਗੁਰੂ ਅਮਰਦਾਸ ਮਾਰੇ ਗੁਰੂ ਰਾਮਦਾਸ ਮਾ ਗੁਰੂ ਅਰਜਨ ਦੇ ਮਾਰੇ ਜਿਨ੍ਹਾਂ ਵਿੱਚੋਂ ਪੰਜ ਵਸਤਾਂ ਸੋਢੀ ਪਰਿਵਾਰ ਕੋਲ ਨੇ ਜੋ ਦਾਸ ਨੇ ਦੱਸਿਆ ਤੇ ਜਿਹੜੀ ਛੇਵੀਂ ਵਸਤਾ ਹੈ ਡੇਰਾ ਬਾਬਾ ਨਾਨਕ ਕਿਸ ਤਰ੍ਹਾਂ ਆਈ ਜਦੋਂ ਗੁਰੂ ਅਰਜਨ ਦੇ ਮਾਰੇ ਹਰਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾਰੇ ਸਨ ਉੱਥੇ ਇੱਕ ਰੋਡ ਬੰਸ ਕਤਰੀ ਜਾਦਾ ਸਿੱਖ ਸੀ ਜਿਸ ਨੇ ਸਿੱਖੀ ਦੀ ਮੰਗ ਕੀਤੀ ਸੀ ਉਹਦੇ ਪੈਰ ਤੇ ਕਾਫੀ ਸੱਟ ਲੱਗੀ ਲੇਕਿਨ ਉਹ ਸੇਵਾ ਤੋਂ ਨਾ ਹਾਟਨ ਗੁਰੂ ਸਾਹਿਬ ਨੇ ਪੁੱਛਿਆ ਦੱਸ ਭਾਈ ਸਿੱਖਾ ਕੋ ਉਮਾਰੇ ਕਹਿਣ ਲੱਗੇ ਮਾਰੇ ਧੀ ਤਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰਾ ਜਿਹੜਾ ਮਿਲਾਕ ਇਲਾਕਾ ਮੁਸਲਮਾਨੀ ਹੈ ਜਦੋਂ ਸੁਰੇਖੜਾ ਪ੍ਰਸ਼ਾਦੀ ਦੇਖ ਕਰਦਾ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ ਕੁਝ ਐਸੀ ਦਾਤ ਬਖਸ਼ੀ ਜਿਹਨਾਂ ਸਿੱਖੀ ਦਾ ਵਾਧਾ ਹੋ ਉਸ ਵਕਤ ਫਿਰ ਮਹਾਰਾਜ ਦੀ ਬੀਟ ਸਭ ਤੇ ਤਿਆਰ ਨਹੀਂ ਸੀ ਛੇਵੀਂ ਵਸ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਉਹਨਾਂ ਕੋ ਉਹ ਫਿਰ ਆਪਣੇ ਸ਼ਹਿਰ ਲੈ ਕੇ ਬਲਕ ਬੁਕਾਰਿਆ ਅਫਗਾਨਿਸਤਾਨ ਜਦ ਤੱਕ ਉਹਨਾਂ ਕੋ ਸੇਵਾ ਹੋਈ ਉਹਨਾਂ ਨੇ ਕੀਤੀ ਜਦੋਂ ਵਿਰਧ ਵਸਤਾਈ ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਥੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ ਨਹੀਂ ਤਾਂ ਇਹ ਪੱਥਰ ਹੀ ਨਾਟੇ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਗ੍ਰੰਥ ਸਾਹਿਬ ਮਹ ਵਿਰਤੀ ਕਦੇ ਨਾ ਹੋਵੇ ਜਨਕੀ ਅਰਦਾਸ ਨਾਨਕ ਜੁਰ ਗੋਬਿੰਦ ਕਪੂਰਨ ਪੰਤਾਸ ਇਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਇਥੇ ਨਵੀਂ ਪੀੜੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨੇ ਪੁੱਤਰ ਜਾਓ ਸਾਡੇ ਅੰਗ ਦੇ ਬਸਰ ਨੇ ਚੋਲਾ ਤੇ ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ ਤੇ ਦਰਸ਼ਨ ਕਰਾਇਆ ਕਰੋ ਉਹ ਉਹਨਾਂ ਦਾ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ ਕੋਈ ਸੰਗਤ ਨਾਲ ਲੈ ਕੇ ਗਏ ਉੱਥੇ ਵੇਖਿਆ ਪੱਥਰ ਨਾਟ ਫਿਰ ਸਾਰੀ ਸੰਗਤ ਉੱਥੇ ਰਾਤ ਠਹਿਰੀ ਗੁਰੂ ਨਾਨਕ ਸਾਹਿਬ ਮਾਰੇ ਦਰਸ਼ਨ ਮੇ ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ ਪੰਜ ਛੱਟੇ ਜਲ ਦੇ ਕਰੋ ਅਰਦਾਸ ਕਰੋ ਕਰਤਾਰ ਪੰਥੀ ਕਰੇਗਾ ਉਹ ਜਿਵੇਂ ਜਿਵੇਂ ਹੁਕਮ ਆਇਆ テムテム ਉਹਨਾਂ ਨੇ ਕੀਤਾ ਉਹ ਪੱਥਰ ਹਟਾਇਆ ਤੇ ਫਿਰ हट ਗਿਆ ਉਹ 4 ਮਾਰਚ ਨੂੰ ਚੋਲਾ ਸਾਹਿਬ ਦੇ ਨਾਲ ਬਾਬਾ ਨਾਨਕ ਲੈ ਕੇ ਆਏ ਬਾਬਾ ਕਾਬਲੀ ਮਲ ਜੀ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਕਿ ਇਧਰੋਂ ਦਵਾਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਮਨੋਂ ਕਹਾਂਗੇ ਸੋਈ ਤੁਹਾਡੀ ਸੰਪੂਰਨ ਹੋਣਗੀਆਂ ਉਹਨਾਂ ਤੋਂ ਇੱਥੇ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਲੱਗ ਰਿਹਾ ਹੈ ਜੋ ਕਿ ਲੱਖਾਂ ਦੇ ਕਰੀਬ ਨਾ ਸੰਗ ਪੈਦਲ ਚੱਲ ਕੇ ਆਉਂਦਾ ਹੈ ਹਿਸ਼ਾਰਪੁਰ ਤੋਂ ਤੇ 4 ਮਾਰਚ 1 ਮਾਰਚ ਨੂੰ ਚੱਲਦਾ ਹੈ ਹਰ 1 ਮਾਰਚ ਨੂੰ ਚੱਲਦਾ ਹੈ ਤੇ 4 ਮਾਰਚ ਨੂੰ ਇੱਥੇ ਪਹੁੰਚਦਾ ਹੈ ਦਾਸ ਹੁਣ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਦੇ ਨੇ ਬਾਬਾ ਅਫਤਾਰ ਸਿੰਘ ਵੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਨੇੜਾ ਬਾਬਾ ਨਾਨਕ ਤੋਂ ਦਾਸ ਦਾ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਦਾ ਸਭ ਤੋਂ ਪਹਿਲਾਂ ਤੇ ਜੋੜ ਮੇਲੇ ਸ਼੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਾਰੇ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਮਹਾਰਾਜ ਅਮਰਤ ਵੇਲੇ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨ ਕਿਉਂਕਿ ਇਹ ਜਿਹੜਾ ਸਾਨੂੰ ਸਰੀਰ ਮਿਲਿਆ ਹੈ ਇਹ ਬੜੀ ਮੁਸ਼ਕਲ ਮਿਲਿਆ ਹੈ ਮਾਨਸ ਜਨਮ ਦੁਰਲਭ ਹੈ ਹੋਤਨਾ ਬਾਰਾਂ ਬਾਾਰ ਇਹ ਬਾਰ-ਬਾਰ ਨਹੀਂ ਮਿਲਣਾ ਤੇ ਅਗਰ ਇਹਦੇ ਵਿੱਚ ਮਾਰੇ ਨੇ ਸਾਨੂੰ ਜਨਮ ਦਿੱਤਾ ਹੈ ਤੇ ਮਾਰੇ ਸਾਨੂੰ ਅਗਰ ਇਹ ਜਨਮ ਦਿੱਤਾ ਹੈ ਤੇ ਸਾਨੂੰ ਆਪਣੇ ਸ਼ਬਦ ਦੇ ਨਾਲ ਜੋੜ ਕੇ ਵੀ ਰੱਖਣਾ ਉਹ ਗੁਰੂ ਮਾਰੇ ਦੇ ਚਰਨਾਚੇ ਇਹੀ ਅਰਦਾਸ ਕਰਨੀ ਹੈ ਔਰ ਅਮਰਤ ਵੇਲਾ ਤੇ ਰਹਿਰਾ ਸਵੇਲਾ ਤੋਂ ਨਹੀਂ ਖੁੰਝਣ ਦੇਣਾ ਗੁਰੂ ਮਾਰੇ ਕਿਰਪਾ ਕਰਨ ਦਾਸ ਦੀ ਤਨਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਚਰਨਾਚੇ ਇਹੀ ਅਰਦਾਸ ਬੇਨਤੀ ਹੈ ਕਿ ਮਾਰੇ ਸਾਨੂੰ ਸਾਰਿਆਂ ਨੂੰ ਹੀ ਅਮਰਤ ਵੇਲੇ ਦੇ ਜਾਗ ਨੇ ਅਮਰਤ ਵੇਲੇ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨਾ ਇਹਨੇ ਬਚਨ ਕਰਦਾ ਦਾਸ ਫਤੇ ਬੁਲਾਉਂਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਇਹ ਸਾਨੂੰ ਬਾਬਾ ਬਤਾਰ ਸਿੰਘ ਜੀ ਦੀ ਵੇਦੀ ਜਿਨ੍ਹਾਂ ਨੇ ਗੁਰਦਰਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਇਤਿਹਾਸ ਤੋਂ ਸੰਤਾਂ ਜੰਡਰ ਆ ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀ